ਕਰੋ ਜੀ। MPAP, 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 MPAP! ਬੋਲੇ ਸੋ ਨਿਹਾਲ। ਖਾਲਸਾ ਜੀ ਦੇ ਜਨਮ ਦਿਹਾੜੇ ਤੇ ਆਏ ਸਾਲ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਤਲਵੰਡੀ ਸਾਬੋ ਸਾਡੀ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਸਟੇਟ ਬਾਡੀ, ਜ਼ਿਲ੍ਹੇ ਬਾਡੀ ਦੇ ਸਾਰੇ ਬਲਾਕ ਤੇ ਸਾਰਾ ਬਲਾਕ ਤਲਵੰਡੀ ਸਾਬੋ ਅਸੀਂ ਆਏ ਸਾਲ 15 ਸਾਲ ਤੋਂ ਲਗਾਤਾਰ ਲਾਉਂਦੇ ਆ ਰਹੇ ਹਾਂ। ਇਹ ਦਵਾਈਆਂ ਲੰਗਰ ਲਾ ਰਹੇ ਹਾਂ ਜੀ ਅਸੀਂ ਲਗਾਤਾਰ ਸ਼ਰਧਾਲੂਆਂ ਦੀ ਸੇਵਾ ਵਾਸਤੇ। ਜੋ ਬਾਹਰੋਂ ਸ਼ਰਧਾਲੂ ਆਉਂਦੇ ਆ, ਬਲੱਡ ਪ੍ਰੈਸ਼ਰ ਦੀ ਮਸ਼ੀਨ ਨਾਲ ਬਲੱਡ ਪ੍ਰੈਸ਼ਰ ਕਰਕੇ, ਸ਼ੂਗਰ ਚੈੱਕ ਕਰਕੇ, ਕੋਈ ਵੀ ਕਿਸੇ ਕਿਸਮ ਦੀ ਦਵਾਈ ਮਰੀਜ਼ਾਂ ਨੂੰ ਚਾਹੀਦੀ ਹੈ ਤੇ ਅਸੀਂ ਸ਼ਰਧਾਲੂਆਂ ਨੂੰ ਦਿੰਦੇ, ਫ੍ਰੀ ਦਿੰਦੇ ਹਾਂ ਜੀ, ਫ੍ਰੀ ਸੇਵਾ ਕਰਦੇ ਹਾਂ ਜੀ। 24 ਘੰਟੇ 3 ਦਿਨ ਲਗਾਤਾਰ ਜੀ, 12, 13, 14, 14 ਤਰੀਕ ਤੱਕ। ਸੰਗਤ ਨੂੰ ਇਹ ਅਪੀਲ ਕਰਦੇ ਹਾਂ ਬਈ ਆਮ ਜਿਹੜਾ ਮਤਲਬ ਅਣਪਛਾਤੇ ਬੰਦੇ ਤੋਂ ਕੁਛ ਚੀਜ਼ ਲੈ ਕੇ ਨਾ ਖਾਓ ਤੇ ਖਾਣ ਪੀਣ ਦਾ ਪਰਹੇਜ਼ ਰੱਖੋ, ਸਹੀ ਲੰਗਰ ਪ੍ਰਸ਼ਾਦਾ ਛਕੋ।
ਸਾਡੀ ਜਥੇਬੰਦੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295, ਜਿਹਦੇ ਪ੍ਰਧਾਨ ਸ੍ਰੀ ਧੰਨਾ ਮੱਲ ਗੋਇਲ ਜੀ ਆ ਸਟੇਟ ਦੇ, ਉਹਨਾਂ ਦੇ ਕਰ ਕਮਲਾਂ ਦੀ, ਉਹਨਾਂ ਦੇ ਨਿਗਰਾਨੀ ਦੇ ਥੱਲੇ ਇਹ ਜਿਹੜਾ ਮੈਡੀਕਲ ਕੈਂਪ ਆ, ਪਿਛਲੇ 20 ਸਾਲਾਂ ਤੋਂ ਅਸੀਂ ਲਾ ਰਹੇ ਹਾਂਗੇ। ਇਹ ਮਾਨਵਤਾ ਦੀ ਭਲਾਈ ਲਈ ਲਾ ਰਹੇ ਹਾਂਗੇ। ਸਾਡਾ ਜਿਹੜਾ ਮੇਨ ਜਥੇਬੰਦੀ ਦਾ ਮੋਟਿਵ ਆ, ਉਹਦੇ ਲੋਗੋ ਦੇ ਵਿੱਚ ਲਿਖਿਆ "ਮਾਨਵ ਸੇਵਾ ਪਰਮੋ ਧਰਮ", ਉਹ ਸੇਵਾ ਨੂੰ ਅਸੀਂ ਨਿਭਾ ਰਹੇ ਹਾਂ। ਇੱਥੇ ਅਸੀਂ ਹਰ ਸਾਲ ਕੈਂਪ ਲਾ ਰਹੇ ਹਾਂਗੇ। ਹਰ ਮੇਲਾ, ਜਿਵੇਂ ਕੋਈ ਵੀ ਸੱਭਿਆਚਾਰਕ ਪ੍ਰੋਗਰਾਮ ਆ, ਕੋਈ ਧਾਰਮਿਕ ਪ੍ਰੋਗਰਾਮ ਆ, ਉੱਥੇ ਸਾਡੀ ਜਥੇਬੰਦੀ ਅੱਗੇ ਹੋ ਕੇ ਇਹ ਸਿਹਤ ਸਹੂਲਤਾਂ ਦਿੰਦੀ ਹੈਗੀ। ਇਸੇ ਲੜੀ ਦੇ ਤਹਿਤ ਅੱਜ ਫੇਰ ਅਸੀਂ ਤਖਤ ਦਮਦਮਾ ਸਾਹਿਬ ਦੇ ਉੱਤੇ ਖਾਲਸਾ ਜੀ ਦੇ ਸਾਜਨਾ ਦਿਵਸ ਦੇ ਉੱਤੇ ਇਹ ਕੈਂਪ ਲਗਾ ਰਹੇ ਹਾਂ। ਗੁਰਮੇਹਰ ਸਿੰਘ ਘਈ ਜਿਹੜੇ ਸਾਡੇ ਬਲਾਕ ਦੇ ਇੱਥੋਂ ਦੇ ਪ੍ਰਧਾਨ ਆ, ਉਹਨਾਂ ਦੀ ਨਿਗਰਾਨੀ ਦੇ ਹੇਠ।
ਹਾਂਜੀ, ਅਸੀਂ ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਵੱਲੋਂ ਖਾਲਸੇ ਦੇ ਸਾਜਨਾ ਦਿਵਸ ਤੇ ਪਹਿਲਾਂ ਸਾਰੀਆਂ ਸੰਗਤਾਂ ਨੂੰ ਇਸ ਦੀ ਬਹੁਤ-ਬਹੁਤ ਵਧਾਈ ਦਿੰਦੇ ਹਾਂ, ਸਾਰਿਆਂ ਨੂੰ ਬਹੁਤ ਮੁਬਾਰਕਾਂ ਹੋਣ। ਔਰ ਅਸੀਂ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਡਿਸਪਲਿਨ ਦੇ ਵਿੱਚ ਰਹਿ ਕੇ ਸ਼ਾਂਤੀ ਦੇ ਨਾਲ ਆ ਕੇ ਤਖਤ ਸਾਹਿਬ ਤੇ ਦਰਸ਼ਨ ਕਰਨ, ਗੁਰੂ ਦੇ ਆਸ਼ੀਰਵਾਦ ਲੈਣ ਤੇ ਜਿਨ੍ਹਾਂ ਨੂੰ ਕੋਈ ਲੋੜਵੰਦ ਹੈ, ਸਾਡੇ ਕੈਂਪ ਤੋਂ ਆ ਕੇ ਉਹ ਸਿਹਤ ਸਹੂਲਤਾਂ ਲੈ ਸਕਦੇ ਹਨ। ਇਹ ਬਿਲਕੁਲ ਫ੍ਰੀ ਹੈ। ਅਸੀਂ ਆਪਣੀ ਜਿਹੜੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਹਾਂ ਤਾਂ ਕਿ ਸੰਗਤਾਂ ਦੀ ਸੇਵਾ ਵਾਸਤੇ ਬਿਲਕੁਲ ਫ੍ਰੀ, ਅਸੀਂ ਕਿਸੇ ਤੋਂ ਕੋਈ ਡੋਨੇਸ਼ਨ ਨਹੀਂ ਲੈਂਦੇ। ਸਿਰਫ ਸਾਡੀ ਆਪਣੇ ਵੱਲੋਂ ਅਸੀਂ ਆਪ ਦਾ ਜਿਹੜਾ ਇਹ ਸਾਡੇ ਬਲਾਕ ਵੱਲੋਂ, ਸਾਰੇ ਸਾਡੇ ਜ਼ਿਲ੍ਹੇ ਵੱਲੋਂ ਤੇ ਸਾਰਾ ਲਾਇਆ ਜਾਂਦਾ ਜੀ। ਨਹੀਂ ਜੀ, ਸਾਨੂੰ ਅਸੀਂ ਕਿਸੇ ਕੋਲੋਂ ਨਹੀਂ ਲਈ, ਨਾ ਸਾਨੂੰ ਕੋਈ ਐਸੀ ਮਿਲਦੀ ਹੈ।
ਨਹੀਂ ਜੀ, ਉਹਨਾਂ ਵੱਲੋਂ ਸਾਨੂੰ ਇਹ ਜਗ੍ਹਾ ਦਾ ਸਹਿਯੋਗ ਦਿੱਤਾ ਜਾਂਦਾ ਹੈ। ਇਸ ਕਰਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹਾਂ, ਜੋ ਸਾਨੂੰ ਆਏ ਸਾਲ ਇੱਥੇ ਵਧੀਆ ਜਗ੍ਹਾ ਦਾ ਜਿਹੜਾ ਮੈਨੇਜਮੈਂਟ ਕਰਕੇ ਦਿੱਤਾ ਜਾਂਦਾ ਹੈ।
ਇਹ ਕੈਂਪ ਸਭ ਤੋਂ ਪਹਿਲਾਂ ਅਸੀਂ ਜਿਹੜੀ ਪ੍ਰੈਸ, ਅੱਜ ਸਾਡਾ ਸਭ ਤੋਂ ਜ਼ਿਆਦਾ ਪ੍ਰਚਾਰ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਦਾ, ਉਹਦੇ ਖਬਰਾਂ ਲੈਣ ਵਾਸਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਸਾਰੇ ਮੀਡੀਆ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਜੋ ਸਾਡੀ ਜਥੇਬੰਦੀ ਕਨੀਓਂ ਫ੍ਰੀ ਕੈਂਪ ਲਾਇਆ ਜਾ ਰਿਹਾ, ਇਹ ਅਸੀਂ ਲੰਮੇ ਟਾਈਮ ਤੋਂ ਲਾ ਰਹੇ ਹਾਂ। ਇਹ ਕੈਂਪ ਦੇ ਨਾਲ ਨਾਲ ਅਸੀਂ ਲੋਕਾਂ ਨੂੰ ਸਿਹਤ ਸਹੂਲਤਾਂ ਵੀ ਦਿੰਦੇ ਹਾਂ, ਪਰ ਸਾਡੀ ਜਥੇਬੰਦੀ ਪੰਜਾਬ ਤੋਂ ਆਏ ਸਾਲ ਸਿਹਤ ਸਹੂਲਤਾਂ ਦੇ ਨਾਲ ਨਾਲ ਨਸ਼ਾ ਜਿਹੜੇ ਵੱਡੇ ਵੱਡੇ ਕੈਂਪ ਲਾ ਰਹੀ ਆ, ਚੇਤਨਤਾ ਰੈਲੀਆਂ ਕੀਤੀਆਂ ਜਾ ਰਹੀਆਂ। ਅਸੀਂ ਪਿੰਡਾਂ ਦੇ ਕਲੱਬਾਂ ਦੇ ਵਿੱਚ ਪੰਚਾਇਤਾਂ ਨੂੰ, ਸਰਪੰਚਾਂ ਨੂੰ, ਸਾਰਿਆਂ ਨੂੰ ਮਿਲ ਕੇ ਬੇਨਤੀ ਕਰਦੇ ਹਾਂ ਵੀ ਜੋ ਵੱਡੀ ਪੱਧਰ ਤੇ ਨਸ਼ਾ ਫੈਲਾਇਆ ਜਾ ਰਿਹਾ, ਉਹਦਾ ਆਪਾਂ ਇਕੱਠੇ ਹੋ ਕੇ ਮੁਕਾਬਲਾ ਕਰ ਸਕਦੇ ਹਾਂ, ਵਧੀਆ ਤਰੀਕੇ ਨਾਲ ਨਸ਼ੇ ਦਾ ਇੱਥੋਂ ਖਾਤਮਾ ਕਰ ਸਕਦੇ ਹਾਂ। ਅਸੀਂ ਸਰਕਾਰਾਂ ਤੋਂ ਵੀ ਇਹੀ ਆਸ ਕਰਦੇ ਹਾਂ ਵੀ ਇਮਾਨਦਾਰੀ ਨਾਲ ਜੇ ਤੁਸੀਂ ਇਹ ਮੁਹਿੰਮ ਚਲਾਈ ਹੈ, ਉਹਦੇ ਵਿੱਚ ਅਸੀਂ RMP ਸਾਰੇ ਤੁਹਾਡਾ ਸਹਿਯੋਗ ਦੇਣ ਨੂੰ ਤਿਆਰ ਹੈ ਤੇ ਤਾਂ ਹੀ ਨਸ਼ਾ ਪੰਜਾਬ ਚੋਂ ਅਸੀਂ ਲੋਕਾਂ ਦੇ ਸਹਿਯੋਗ ਨਾਲ ਖਤਮ ਕਰ ਸਕਦੇ ਹਾਂ।
ਦੇਖੋ ਜੀ, ਅੱਜ ਜਿਹੜਾ ਇਹ ਕੈਂਪ ਲੱਗਾ ਹੈਗਾ, ਸਿਰਫ ਅੱਜ ਹੀ ਨਹੀਂ ਲੱਗਿਆ, ਇਹ ਹਰ ਸਾਲ ਗੁਰੂਆਂ ਦੀ ਧਰਤੀ ਤਲਵੰਡੀ ਸਾਬੋ, ਬਲਾਕ ਤਲਵੰਡੀ ਵੱਲੋਂ ਇੱਥੇ ਹਰ ਸਾਲ ਲਾਇਆ ਜਾਂਦਾ ਹੈ। ਇੱਥੇ ਨਿਰਪੱਖ ਸੇਵਾ ਦੇ ਰੂਪ ਵਿੱਚ ਅਸੀਂ ਮੈਡੀਕਲ ਕੈਂਪ ਲੋਕਾਂ ਨੂੰ ਸਿਹਤ ਸੇਵਾਵਾਂ ਦਿੰਨੇ ਆ। ਸਿਰਫ ਅੱਜ ਜਿਹੜਾ ਇਹ ਕੈਂਪ ਲੱਗਾ ਹੈਗਾ, ਅੱਜ ਕੈਂਪ ਹੈਗਾ, ਪਰ ਜਿਹੜਾ ਪਿੰਡਾਂ ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਛੋਟੇ ਏਰੀਆ ਦੇ ਵਿੱਚ ਇਹ ਜਿਹੜੇ ਸਾਡੇ ਡਾਕਟਰ, ਜਿਨ੍ਹਾਂ ਨੂੰ ਆਮ ਤੌਰ ਤੇ ਪੇਂਡੂ ਡਾਕਟਰਾਂ ਦੇ ਨਾਮ ਨਾਲ, RMP ਦੇ ਨਾਂ ਤੇ ਜਾਣਿਆ ਜਾਂਦਾ ਹੈ, ਉਹ ਅਲੱਗ-ਅਲੱਗ ਆਪਣੇ ਜਿੰਨੀਆਂ ਵੀ ਉਹਨਾਂ ਤੋਂ ਸਿਹਤ ਸੇਵਾਵਾਂ ਦਿੱਤੀਆਂ ਜਾਂਦੀਆਂ ਹੈਗੀਆਂ, ਦਿੰਦੇ ਆ। ਤੇ ਇਹ ਜਿਹੜੀਆਂ ਸੇਵਾਵਾਂ ਸਾਡੀਆਂ ਕੰਟੀਨਿਊ ਹੀ ਚੱਲਦੀਆਂ ਰਹਿੰਦੀਆਂ ਹੈਗੀਆਂ। ਇਹ ਲੋਕਾਂ ਦੀ ਸਿਹਤ ਸੇਵਾ ਦੇ ਨਾਲ ਨਾਲ ਅਸੀਂ ਸਰਕਾਰ ਨੂੰ ਵੀ ਮਤਲਬ ਜੋ ਵੀ ਜਦੋਂ ਵੀ ਸਰਕਾਰ ਤੇ ਲੋੜ ਪੈਂਦੀ ਆ, ਫੋਰ ਐਗਜ਼ਾਮਪਲ ਦੇ ਤੌਰ ਤੇ ਜਿਵੇਂ ਕਰੋਨਾ, ਹੜ੍ਹ ਪੀੜਤਾਂ ਜਦੋਂ ਜਾਂ ਕਿਤੇ ਹੋਰ ਸਾਨੂੰ ਲੱਗਦਾ ਵੀ ਸਰਕਾਰ ਦੀ ਜਿਹੜੀ ਪਹੁੰਚ ਉਹ ਸਿਹਤ ਸੇਵਾਵਾਂ ਜਾਂ ਹੋਰ ਸੇਵਾਵਾਂ ਤੱਕ ਨਹੀਂ ਪਹੁੰਚ ਸਕਦੀ, ਅਸੀਂ ਹਰ ਹੀਲੇ ਲੋਕਾਂ ਦੀ ਮਦਦ ਕਰਦੇ ਹਾਂ, ਕਿਉਂਕਿ ਇਹ ਜਿਹੜਾ ਸਾਡੇ ਗੁਰੂਆਂ ਦੀ ਧਰਤੀ ਕਰਕੇ ਸਾਨੂੰ ਜਿਹੜਾ ਇਹ ਸਿਖਾਇਆ ਹੀ ਇਹ ਗਿਆ ਹੈ ਕਿ ਜਿਹੜੀ ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈਗੀ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹੈਗੀ ਆ ਕਿ ਵੀ ਸਾਡੇ ਨਾਲ ਵੱਧ ਤੋਂ ਵੱਧ ਜੁੜੋ, ਇਸ ਲੋਕ ਸੇਵਾ ਭਲਾਈ ਦੇ ਵਿੱਚ ਸਾਰੇ ਆਪਾਂ ਹਿੱਸਾ ਯੋਗਦਾਨ ਪਾਈਏ ਤਾਂ ਕਿ ਅਸੀਂ ਆਪਣੇ ਸਮਾਜ ਨੂੰ ਇੱਕ ਨਵੀਂ ਵਧੀਆ ਸੋਚ ਤੇ ਵਧੀਆ ਉਹਨਾਂ ਨੂੰ ਇੱਕ ਜੀਵਨ ਦੇ ਸਕੀਏ। ਸਡਨਲੀ ਲੋੜ ਪੈਂਦੀ ਹੈ ਤਾਂ ਸਾਡਾ ਕੈਂਪ ਲੱਗਾ ਹੈ, ਹੋਰ ਵੀ ਕਈ ਕੈਂਪ ਲੱਗੇ ਆ, ਤੁਸੀਂ ਉੱਥੇ ਜਾ ਕੇ ਆਪਣੀ ਸਰਵਿਸ ਲੈ ਸਕਦੇ ਹੋ। ਇੱਕ ਜਿਹੜੇ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਕਿ ਇਸ ਇਕੱਠ ਨੂੰ ਆਪਣਾ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਬਹੁਤ ਗਲਤ ਚਾਲਾਂ ਚੱਲਦੇ ਹੈਗੇ ਆ। ਸੋ ਜਾਂ ਲੁਟੇਰੇ ਆ ਜਾਂ ਮਤਲਬ ਚੇਨ ਸਨੈਚਰ ਵਗੈਰਾ ਹੁੰਦੇ ਹੈਗੇ ਆ, ਉਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈਗਾ। ਤੇ ਜੇ ਕੋਈ ਤੁਹਾਨੂੰ ਕੋਈ ਸ਼ੱਕ ਦੇ ਆਧਾਰ ਤੇ ਕੋਈ ਬੰਦਾ ਲੱਗਦਾ ਹੈਗਾ ਕਿ ਵੀ ਜਾਂ ਕੋਈ ਲੇਡੀਜ਼ ਜਾਂ ਕੋਈ ਬੰਦਾ ਇਸ ਤਰ੍ਹਾਂ ਦਾ ਕੋਈ ਗਲਤ ਲੱਗਦਾ ਹੈਗਾ, ਤਾਂ ਉਹਦਾ ਤੁਰੰਤ ਸਾਨੂੰ ਆਪਣਾ ਤੁਸੀਂ ਕਿਸੇ ਵੀ ਸੀਨੀਅਰ ਨੂੰ ਜਾਂ ਪੁਲਿਸ ਕਰਮਚਾਰੀ ਨੂੰ ਇਨਫੋਰਮ ਕਰੋ ਤਾਂ ਕਿ ਉਹਨਾਂ ਤੇ ਨੱਥ ਪਾਈ ਜਾਵੇ ਤੇ ਜੋ ਗਲਤ ਕੰਮਾਂ ਤੋਂ ਰੋਕਿਆ ਜਾਵੇ ਤੇ ਅਸੀਂ ਇਹ ਗਲਤ ਭ੍ਰਿਸ਼ਟਾਚਾਰ ਨੂੰ ਰੋਕ ਸਕੀਏ। ਇੱਕ ਮੈਂ ਤੁਹਾਨੂੰ ਜਿਹੜੀ ਅਹਿਮ ਇਨਫੋਰਮੇਸ਼ਨ ਦੇ ਰਹੀ ਹਾਂ ਕਿ ਵੀ ਜਿਹੜਾ ਇਹ ਸਾਡਾ ਮੈਡੀਕਲ ਕੈਂਪ ਆ, ਇੱਥੇ ਹਰ ਤਰ੍ਹਾਂ ਦੀ ਮੈਡੀਸਨ ਤੁਹਾਨੂੰ ਮਿਲੂਗੀ ਤੇ ਇਹ ਜਿਹੜਾ ਮੇਨ ਕੈਂਪ ਹੈਗਾ, ਇਹ ਗੁਰਦੁਆਰਾ ਦੀ ਜਿਹੜੀ ਐਂਟਰੈਂਸ ਆ ਉੱਥੇ ਲੱਗਾ ਹੋਇਆ ਤੇ ਭਾਈ ਮਨੀ ਸਿੰਘ ਦੇ ਨਿਵਾਸ ਦੇ ਜਿਹੜਾ ਗੇਟ ਦੇ ਉੱਪਰ ਕੈਂਪ ਲੱਗਾ ਹੋਇਆ। ਜੇ ਕਿਸੇ ਨੂੰ ਵੀ ਕੋਈ ਸਰਵਿਸ ਦੀ ਲੋੜ ਹੈ ਤੇ ਜੇ ਕੋਈ ਇਸ ਤਰ੍ਹਾਂ ਵੀ ਹੈਗਾ ਕੋਈ ਲੋੜਵੰਦ ਆ, ਜਿਹੜਾ ਕੋਈ ਕਿਤੇ ਗਰਮੀ ਕਰਕੇ ਬੇਹੋਸ਼ ਹੋ ਗਿਆ ਜਾਂ ਕੋਈ ਬੀਪੀ ਲੋ ਹੋ ਗਿਆ, ਉਹਨੂੰ ਉਹ ਆ ਨਹੀਂ ਸਕਦਾ, ਤਾਂ ਉਹਦੇ ਨਾਲ ਦੇ ਸਾਨੂੰ ਇਨਫੋਰਮ ਕਰਨ ਕਿਸੇ ਤੋਂ ਨੰਬਰ ਲੈ ਕੇ ਤੇ ਸਾਡੇ ਮੈਂਬਰ ਉੱਥੇ ਜਾ ਕੇ ਉਹਨਾਂ ਨੂੰ ਕੋਸ਼ਿਸ਼ ਕਰਨਗੇ ਫਸਟ ਏਡ ਦੇਣ ਦੀ, ਉਹਨਾਂ ਨੂੰ ਸਹੀ ਕਰਨ ਦੀ। ਧੰਨਵਾਦ।